केंद्र सरकार के साथ जो 19 मार्च को बैठक हुई थी चंडीगढ़ में, उस बैठक से वापस आते समय जब पुलिस द्वारा किसान नेताओं को और किसानों को बड़ी संख्या में गिरफ्तार किया गया था, तो उसके तुरंत बाद सरदार जगजीत सिंह डल्लेवाल जी ने पानी पीना भी बंद कर दिया था और उसके बाद पानी की एक बूंद भी उनके अंदर नहीं गई। उसके बाद लगातार उनका स्वास्थ्य गिरता चला गया और उनकी हालत बहुत ज़्यादा नाजुक हो गई। जगजीत सिंह डल्लेवाल जी ने स्पष्ट कर दिया था कि जब आप सारे किसानों को, किसान नेताओं को रिहा कर देंगे, उसके बाद ही मैं पानी ग्रहण करूंगा। आज सुबह 2 बजे से एक एक करके तमाम किसान नेता और किसान रिहा कर दिए गए। उसके बाद सुबह जगजीत सिंह डल्लेवाल जी ने लगभग 10 बजे पानी पीना शुरू किया और उसके बाद उनकी 1-2 घंटे बाद मेडिकल एड भी शुरू हो गई। लेकिन हम ये स्पष्ट कर देना चाहते हैं, कुछ ये भ्रम फैलाया जा रहा है कि भाई सरदार जगजीत सिंह डल्लेवाल जी ने अपना अनशन समाप्त कर दिया। अनशन बिल्कुल एज it is चल रहा है, मरण व्रत एज it is चल रहा है। उन्होंने सिर्फ पानी पीना शुरू किया है और जो पहले उनकी मिनिमम मेडिकल एड चल रही थी, वो मिनिमम मेडिकल एड ही ली है। किसी भी व्यक्ति को ऐसे भ्रम में नहीं पड़ना चाहिए कि उन्होंने अपना अनशन समाप्त कर दिया।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਪਟਿਆਲੇ ਉਸ ਹਸਪੀਟਲ ਦੇ ਵਿੱਚ ਹੈ ਜਿੱਥੇ ਡੱਲੇਵਾਲ ਸਾਹਿਬ ਨੂੰ ਲੈ ਕੇ ਆਂਦਾ ਗਿਆ। ਪਹਿਲੀ ਗੱਲ ਤਾਂ ਇਹ ਕਲੀਅਰ ਕਰ ਦਈਏ ਕਿ ਬੜੀਆਂ ਅਫਵਾਹਾਂ ਚੱਲਦੀਆਂ ਸੀ ਵੀ ਡੱਲੇਵਾਲ ਆਪ ਹਸਪੀਟਲ ਦੇ ਵਿੱਚ ਦਾਖਲ ਹੋਏ ਨੇ। ਇਹ ਪੁਲਿਸ ਸਾਨੂੰ 19 ਮਾਰਚ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਈ ਸੀ। ਸਾਨੂੰ ਬਹਾਦਰਗੜ੍ਹ ਜਿਹੜਾ ਕਮਾਂਡੋ ਦਾ ਕੇਂਦਰ ਹੈ, ਉਸ ਕਿਲੇ ਦੇ ਵਿੱਚ ਲੈ ਕੇ ਆ ਕੇ ਡੱਲੇਵਾਲ ਸਾਹਿਬ ਨੂੰ ਫੜ ਕੇ ਲੈ ਕੇ ਆਏ ਸੀ, ਸਾਨੂੰ ਵੀ ਲੈ ਕੇ। ਡੱਲੇਵਾਲ ਸਾਹਿਬ ਨੂੰ ਉੱਥੋਂ ਜਲੰਧਰ ਲਿਜਾਇਆ ਗਿਆ, ਸਾਨੂੰ ਪਟਿਆਲੇ ਜੇਲ੍ਹ ਦੇ ਵਿੱਚ ਰੱਖਿਆ। ਜਿੰਨੇ ਦੋਨੇ ਫੋਰਮਾਂ ਦੇ ਆਗੂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਿਜਾਇਆ ਗਿਆ। ਡੱਲੇਵਾਲ ਸਾਹਿਬ ਨੇ ਜਦੋਂ ਸਥਿਤੀ ਦੇਖੀ ਕਿ ਐਡਾ ਕਿਸਾਨਾਂ ਦੇ ਅਤਿਆਚਾਰ ਹੋਇਆ, ਮੀਟਿੰਗ ਦੇ ਵਿੱਚੋਂ ਮੁੜਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉੱਥੇ ਹੀ ਉਹਨਾਂ ਨੇ ਫੈਸਲਾ ਕੀਤਾ ਕਿ ਜਦੋਂ ਮਿਲਣ ਨਾ ਦਿੱਤਾ ਸਾਨੂੰ, ਤਾਂ ਡੱਲੇਵਾਲ ਸਾਹਿਬ ਨੇ ਫੈਸਲਾ ਕੀਤਾ ਕਿ ਜਿੰਨਾ ਚਿਰ ਕਿਸਾਨ ਰਿਹਾ ਨਹੀਂ ਹੋਣਗੇ, ਮੈਂ ਪਾਣੀ ਦੀ ਬੂੰਦ ਨਹੀਂ ਲਊਂਗਾ, ਤਾਂ ਓਨਾ ਚਿਰ ਮੇਰਾ ਜਾਰੀ ਰਹੂਗਾ। ਅੱਜ ਰਾਤ ਜਦੋਂ ਇਹਨਾਂ ਦੀ ਸਥਿਤੀ ਵਿਗੜਨੀ ਸ਼ੁਰੂ ਹੋਈ ਹੈ, ਬੋਲਣਾ ਬੰਦ ਹੋਇਆ, ਤਾਂ ਸਰਕਾਰ ਨੂੰ ਮਜਬੂਰ ਹੋ ਕੇ ਇਹ ਫੈਸਲਾ ਲੈਣਾ ਪਿਆ, ਜਿਹੜਾ ਰਾਤ ਨੂੰ ਸਾਰੇ ਕਿਸਾਨਾਂ ਨੂੰ ਸਾਰੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ। ਰਿਹਾ ਹੋਣ ਤੋਂ ਬਾਅਦ ਸਾਡੇ ਦੋਨੇ ਫੋਰਮਾਂ ਦੇ ਆਗੂ ਡੱਲੇਵਾਲ ਸਾਹਿਬ ਨੂੰ ਮਿਲੇ। ਡੱਲੇਵਾਲ ਸਾਹਿਬ ਨੂੰ ਮਿਲ ਕੇ ਅਪੀਲ ਕੀਤੀ ਕਿ ਜਿਹੜੀ ਮੰਗ ਤੇ ਤੁਸੀਂ ਪਾਣੀ ਛੱਡਿਆ ਸੀਗਾ, ਅਸੀਂ ਸਾਰੇ ਜੇਲ੍ਹਾਂ ਦੇ ਵਿੱਚੋਂ ਬਾਹਰ ਆਏ ਆ, ਤੁਸੀਂ ਬੇਨਤੀ ਪ੍ਰਵਾਨ ਕਰੋ ਤੇ ਪਾਣੀ ਲਓ। ਉਹਨਾਂ ਨੇ ਪਾਣੀ ਲੈਤਾ ਹੈ। ਮਰਨ ਵਰਤ ਜਿਹੜਾ ਐਮਐਸਪੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਜਿਹੜੀਆਂ ਸਾਡੀਆਂ 12 ਮੰਗਾਂ ਤੇ ਮੋਰਚਾ ਚੱਲ ਰਿਹਾ ਹੈ, ਉਹ ਜਿਉਂ ਦਾ ਤਿਉਂ ਚੱਲ ਰਿਹਾ ਹੈ, ਮਰਨ ਵਰਤ ਜਾਰੀ ਹੈ। ਤਾਂ ਜਿਹੜੀਆਂ ਸਰਕਾਰਾਂ ਨੇ ਪ੍ਰਚਾਰ ਕਰ ਰਿਹਾ ਹੈ, ਇਸ ਤੋਂ ਸੁਚੇਤ ਹੋਣ ਦੀ ਲੋੜ ਹੈ। ਹਾਈ ਕੋਰਟ ਦੇ ਵਿੱਚ ਕੁਝ ਹੋਰ ਕਹਿ ਰਹੀ ਹੈ ਸਰਕਾਰ, ਇੱਧਰ ਕੁਝ ਹੋਰ ਕਹਿ ਰਹੀ ਹੈ। ਮੂਵਮੈਂਟ ਦੀ ਅਗਲੀ ਜਿਹੜੀ ਰਣਨੀਤੀ ਹੈ, ਉਸ ਘੜਨ ਲਈ ਅਗਲੀ ਮੀਟਿੰਗ ਸਾਡੀ ਲਾਜ਼ਮੀ ਹੋਣੀ ਹੈ। ਜਿਵੇਂ ਸਾਡੇ ਦੋ ਮੋਰਚੇ ਮੰਡੀ ਕਲਾਂ ਦੇ ਵਿੱਚ, ਡੱਲੇਵਾਲ ਦੇ ਪਿੰਡ ਸਾਡੇ ਚੱਲ ਰਹੇ ਨੇ, ਉਹਨਾਂ ਨੂੰ ਅੱਗੇ ਕਿਵੇਂ ਕਰਨਾ ਹੈ, ਇਹਦੇ ਲਈ ਕੱਲ ਨੂੰ ਅਸੀਂ ਜਿਹੜੀ ਪੂਰੇ ਪੰਜਾਬ ਦੀ ਤੇ ਅਗਲੀ ਸਾਡੇ ਦੋਨੇ ਫੋਰਮਾਂ ਦੀ ਮੀਟਿੰਗ ਦਾ ਐਲਾਨ ਕਰਾਂਗੇ, ਉਹਦੇ ਵਿੱਚ ਵਿਚਾਰਾਂਗੇ। ਧੰਨਵਾਦ।